ਅੱਜ ਇੱਕ ਮੈਂ ਤੁਹਾਨੂੰ ਉਹ ਘਟਨਾ ਸੁਣਾਉਣ ਲੱਗਾ ਆ ਜਿਹੜੀ ਇੰਦਰਜੀਤ ਨਿੱਕੂ ਨੇ ਦੱਸੀ ਸੀ ਵੀ ਬੱਬੂ ਮਾਨ ਐਡਾ ਵੱਡਾ ਸਟਾਰ ਤੇ ਇਹਨੇ ਇੰਡਸਟਰੀ 'ਚ ਜਿਹਦੇ ਨਾਲ ਯਾਰੀ ਕਲਾਕਾਰ ਨਾਲ, ਸਿੰਗਰ ਨਾਲ ਲਾ ਲਈ ਤੇ ਕਹਿੰਦੇ ਤੋੜ ਨਿਭਾਈ ਆ, ਅੜ ਗਿਆ ਉੱਥੇ ਕੇਲਾਂ ਵਾਂਗੂ, ਫਾਨੇ ਵਾਂਗੂ, ਕਦੇ ਪਿੱਛਾ ਮੁੜ ਕੇ ਦੇਖਿਆ ਹੀ ਨਹੀਂ। ਇਹਦੀ ਜੀਂਦੀ ਜਾਗਦੀ ਮਿਸਾਲ ਮੈਂ ਤੁਹਾਨੂੰ ਦੱਸਦਾ, ਜਦੋਂ ਕਿ ਬੱਬੂ ਮਾਨ ਦੀ ਹਸ਼ਰ ਫਿਲਮ ਆਈ ਸੀ, ਪੂਰੀ ਤੂਤੀ ਬੋਲਦੀ ਸੀ ਉਦੋਂ, ਹੈ ਨਾ, ਅਤੇ ਦੁਨੀਆ ਯਾਨੀ ਕਿ ਹਰ ਹਾਲ ਪਾਗਲਪਨ ਤੱਕ ਗਈ ਹੋਈ ਸੀਗੀ ਬੱਬੂ ਮਾਨ ਦੇ ਪਿੱਛੇ। ਅਤੇ ਉਹਨਾਂ ਦਿਨਾਂ 'ਚ ਇੰਦਰਜੀਤ ਨਿੱਕੂ ਦੀ ਭੈਣ ਦਾ ਵਿਆਹ ਸੀ। ਕਹਿੰਦੇ ਇੰਦਰਜੀਤ ਨਿੱਕੂ ਦੀ ਭੈਣ ਦੇ ਵਿਆਹ 'ਤੇ ਬੱਬੂ ਮਾਨ ਸਵੇਰੇ ਸਵਖਤੇ ਹੀ ਆ ਜਾਂਦਾ ਹੈ ਉਹਨਾਂ ਦੇ ਘਰ ਅਤੇ ਇੰਦਰਜੀਤ ਨਿੱਕੂ ਨੂੰ ਕਹਿੰਦਾ, ਬਾਈ ਦੱਸ ਕੰਮ ਦੱਸ, ਸਾਡੀ ਭੈਣ ਦਾ ਵਿਆਹ ਆ, ਅਸੀਂ ਕੰਮ ਕਰਵਾਉਣ ਆਏ ਹਾਂ, ਤੇਰੇ ਨਾਲ ਮਦਦ ਕਰਵਾਉਣ ਆਏ ਹਾਂ, ਸ਼ਗਨ ਸਰਕਾ ਜੋ ਤਾਂ ਪੈਂਦਾ ਉਹ ਤਾਂ ਦੇਵਾਂਗੇ ਦੇਵਾਂ, ਅਸੀਂ ਉਸ ਉੱਦਾਂ ਵੀ ਤੇਰੇ ਨਾਲ ਮਦਦ ਕਰਵਾਉਣ ਆਏ ਹਾਂ। ਇਹ ਇੱਕ ਬਹੁਤ ਵੱਡੀ ਗੱਲ ਸੀ ਕਿ ਜਿਹੜਾ ਬੱਬੂ ਮਾਨ ਉਹਨਾਂ ਦਿਨਾਂ 'ਚ ਪੱਚੀ ਤੀਹ ਲੱਖ ਰੁਪਈਆ ਇੱਕ ਦੋ ਘੰਟਿਆਂ ਦਾ ਅਖਾੜਾ ਲਾਉਣ ਦਾ, ਗਾਉਣ ਦਾ ਲੈ ਲੈਂਦਾ ਸੀ, ਉਹ ਬੱਬੂ ਮਾਨ ਬਾਰਾਂ ਚੌਦਾਂ ਘੰਟੇ ਲਈ ਜਾਂ ਕਹਿ ਲਓ ਚੌਵੀਆਂ ਘੰਟਿਆਂ ਲਈ ਇੰਦਰਜੀਤ ਨਿੱਕੂ ਦੇ ਘਰ ਉਹਦੀ ਭੈਣ ਦੇ ਵਿਆਹ 'ਚ ਉਹ ਉਹ ਵੀ ਹੱਥ ਵਟਾਉਣ, ਉਹ ਵੀ ਕੰਮ ਕਰਵਾਉਣ ਨਾਲ ਆਇਆ ਹੋਵੇ, ਮਾਣ ਤਾਂ ਇੰਦਰਜੀਤ ਨਿੱਕੂ ਨੂੰ ਹੋਣਾ ਸੀ। ਬਹੁਤ ਵੱਡੀ ਗੱਲ ਆ। ਮੈਂ ਗੱਲ ਇਹ ਅਖਾੜੇ 'ਤੇ ਚਲੋ ਪੈਸੇ ਲੈ ਕੇ ਕਰਦੇ, ਪਰ ਮੈਂ ਦੱਸਦਾ ਵੀ ਇੰਨਾ ਕੀਮਤੀ ਵਕਤ ਜੇ ਸਿੰਗਰ ਦਾ ਹੋਵੇ, ਨਹੀਂ ਤਾਂ ਉਹ ਕਹਿੰਦਾ ਮੇਰਾ ਤਾਂ ਇੱਕ ਅਖਾੜਾ ਚਲਾ ਜਾਣਾ ਚੌਵੀ ਪੱਚੀ ਲੱਖ ਰੁਪਈਆ, ਮੈਂ ਵਿਆਹ 'ਤੇ ਜਾ ਕੇ ਕਰਨਾ ਅਤੇ ਸ਼ਗਨ ਭੇਜ ਦਿਆਂਗੇ, ਕੋਈ ਨਹੀਂ, ਜਾਂ ਖੜ੍ਹੇ ਖੜ੍ਹੇ ਜਾ ਆਵਾਂਗੇ। ਪਰ ਨਿੱਕੂ ਕਹਿੰਦਾ ਨਹੀਂ। ਅਤੇ ਇਹ ਬਹੁਤ ਵੱਡੀ ਮਿਸਾਲ ਪੈਦਾ ਕੀਤੀ ਇੰਡਸਟਰੀ 'ਚ ਸੀਗੀ ਬੱਬੂ ਮਾਨ ਨੇ ਇੰਦਰਜੀਤ ਨਿੱਕੂ ਦੀ ਭੈਣ ਦੇ ਵਿਆਹ 'ਤੇ ਜਾ ਕੇ, ਅਤੇ ਬਾਕੀ ਕਲਾਕਾਰਾਂ ਨੂੰ ਵੀ ਇੱਥੋਂ ਮਿਲ ਗਿਆ ਵੀ ਰਿਸ਼ਤੇ ਨਿਭਾਉਣੇ ਸਿੰਗਰਾਂ ਦੇ ਆਪਸ ਵਿੱਚ ਹੀ ਵੀ ਇੱਕ ਪਿਰਤ ਪਾਈ ਇਹ ਬੱਬੂ ਮਾਨ ਨੇ।